ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਓਏ ਕਿੱਥੇ ਬਗਾਨੇ, ਕਿੱਥੇ ਬਗਾਨੇ। ਆਹ ਦੀਪ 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 ਦੀਪ, ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਉਹ ਨਦਾਣੇ ਵਾਲੇ ਨੇ ਉਹ ਦਬੁਰਜੀ ਆ ਕਹਿੰਦਾ ਸਾਡੇ ਹੱਥ ਕਹਿੰਦਾ ਪੈਰਾਂ ਵਰਗੇ ਆ ਤੇ ਹੜੰਬਿਆਂ ਵਾਂਗੂ ਚੱਲਦੇ ਆ। ਹੱਥ ਬੰਨ ਕੇ ਬੇਨਤੀ ਆ, ਉਹ ਵੱਡੇ ਬਾਈ ਮੇਲਾ ਬਣ ਗਿਆ। ਇਹ ਜਾਤਾ ਆ ਆ ਆ ਆ ਆ ਆ ਸਵਾ
ਆ ਲੈ, ਆ ਲੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਹਾਕਮ ਵਾਲੀਆ ਰੈਂਬੋ ਹੈ। ਧੰਨਵਾਦ ਕਬੱਡੀ ਕਲੱਬ ਵਿਨੀਪੈਗ ਦੇ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਾਲਾ ਹਾਂਸ ਜੀ ਉਹਨਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਜੱਗੂ ਹੈ, ਇਹਦਾ ਸੈਦੋਵਾਲ ਪਿੰਡ ਹੈ। ਇੱਕ ਪਾਸੇ ਹਾਕਮ ਵਾਲੀਆ ਤਿਆਰ ਬਰ ਤਿਆਰ ਹੈ ਕਬੱਡੀ ਦਾ ਰੈਂਬੋ, ਔਰ ਦੂਜੇ ਪਾਸੇ ਫਰਿਆਦ ਮਲੂਕ ਹੋਣੀ ਤਿਆਰ ਬਰ ਤਿਆਰ। ਸ਼ਕਰਪੁਰ ਤੇ ਕਹਿੰਦੇ ਬਰਸਾਲਪੁਰ ਦੀ ਟੱਕਰ ਵੱਡੀ ਅੱਜ ਘਾਂਗੇ ਦੇ ਵਿੱਚ ਮਿੱਤਰੋ। ਸੱਚੇ ਪਾਤਸ਼ਾਹ ਮਿਹਰ ਕਰੇ, ਗੁਰੂ ਮਹਾਰਾਜ ਮਿਹਰ ਕਰੇ। ਦੇਖੀ ਮੁੰਡੇ ਨੂੰ ਸਾਂਭੀ ਜਰਾ। ਜੱਗੂ ਬਿਲਕੁਲ ਠੀਕ ਹੈ, ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਦੁਆਵਾਂ ਨੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਸਤਿਕਾਰ ਜੱਗੂ, ਠੀਕ ਹੈ, ਕਿਉਂਕਿ ਠੰਡ ਬਹੁਤ ਹੈ, ਠੰਡ ਕਰਮਜੀਤ ਬਹੁਤ ਪੈਂਦੀ ਹੈ। 75 ਕਿਲੋ ਦੀਆਂ ਟੀਮਾਂ ਗੁਰਵਿੰਦਰ ਕਹਿੰਦਾ 9 ਵਜੇ ਨੂੰ ਆਪਾਂ ਫਾਈਨਲ ਕਰਵਾ ਦੇਣਾ ਹੈ। 9 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਕਰਵਾ ਦੇਣਾ। ਅਮਰੀਕ ਪਾਫਰ ਗੱਲ ਕਰਦੇ ਨੌਜਵਾਨਾਂ ਦੀ।
ਆਓ ਸਾਹਮਣੇ ਐਸੇ ਦੀ ਐਸੇ ਦੀ ਐਸੇ ਦੇ ਆਓ ਗੱਲ ਹੋਵੇਗੀ ਜ਼ਰੂਰ। ਲਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਓ ਕਿੱਥੇ ਬਗਾਨੇ, ਕਿੱਥੇ ਬਗਾਨੇ, ਆਓ ਕਿੱਥੇ ਬਗਾਨੇ। ਉਹ ਚੱਜ ਨਾਲ ਬਸਣ ਨਹੀਂ ਦਿੱਤਾ ਮੈਨੂੰ ਲੱਗਦਾ। ਓ ਭੇਲੂ ਨੇ ਅੱਜ ਪਰ ਬੂਟਾ ਬੂਟਾ ਬੂਟਾ।
ਆ ਨਦਾਣੇ ਵਾਲੇ ਬੂਟੇ ਨੇ 4000 ਦਾ ਜੱਫਾ ਲਾਇਆ, 4000 ਦਾ ਜੱਫਾ ਦਸ਼ਮੇਸ਼ ਸਪੋਰਟਸ ਕਲੱਬ ਘਾਂਗੇ ਵੱਲੋਂ। ਉਹ ਫਾਜ਼ਿਲਕਾ ਜਲਾਲਾਬਾਦ ਵਾਲੇ ਆਉਂਦਾ ਸਵਾਦ।
ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ, ਰਿਪੋਰਟਾਂ ਓਕੇ ਆ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਮੁੰਡੇ ਕਹਿੰਦੇ ਵੀ ਕੋਈ ਸ਼ਕਤੀ ਵਾਟਰ ਦਾ ਪ੍ਰਯੋਗ ਕਰਕੇ ਗਰਾਊਂਡ ਦੇ ਵਿੱਚ ਨਾ ਆਵੇ, ਇਹਦੇ ਵੱਡੇ ਵੱਡੇ ਸਕੈਮਰ ਆ। ਬਾਈ ਨੇ ਸਿੱਧਾ ਕਹਿੰਦਾ ਸਾਡੇ ਹੱਥ ਕਹਿੰਦਾ ਪੈਰਾਂ ਵਰਗੇ ਆ ਤੇ ਹੜੰਬਿਆਂ ਵਾਂਗੂ ਚੱਲਦੇ ਆ। ਹੱਥ ਬੰਨ ਕੇ ਬੇਨਤੀ ਆ, ਉਹ ਵੱਡੇ ਬਾਈ ਮੇਲਾ ਬਣ ਗਿਆ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਪਰ ਨੰਬਰ ਰੇਡਰ ਦਾ ਨੰਬਰ ਇਸ ਵੇਲੇ ਅਮਿਤ ਹੈ ਧਨੌਰੀ ਵਾਲਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਲੱਖਾਂ ਦਾ ਨੰਬਰ ਦਾ ਵਾਧਾ ਕਰ ਗਿਆ ਅਮਿਤ ਧਨੌਰੀ ਵਾਲਾ। ਲਓ ਹਾਂਜੀ, 75 ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗੁਰਵਿੰਦਰ ਕਹਿੰਦਾ ਵੀ ਗਰਾਊਂਡ ਦੇ ਵਿੱਚ ਆ ਜਾਣ। ਆਹ ਕਰਮਜੀਤ ਸਿੰਘ ਕਾਂਗਸ ਹੈ, ਆਹ ਭੂਰੀਆ ਸ਼ੀਸ਼ਰ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ 72 ਕਿਲੋ ਕਾਂਗਾ ਤੇ ਚਿੜਕ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। 72 ਕਿਲੋ ਕਾਂਗਾ ਤੇ ਚਿੜਕ ਦੀਆਂ ਟੀਮਾਂ। ਆਹ ਸੈਦੋ ਵਾਲੀਆ ਜੱਗੂ ਇਸ ਵੇਲੇ ਪਾਉਂਦਾ ਹੋਇਆ ਰੇਡ। ਮਲੂਕ ਤਿਆਰ ਹੈ, ਫਰਿਆਦ ਤਿਆਰ ਹੈ। ਜੱਗੂ ਕਹਿੰਦੇ ਕਬੱਡੀ ਦਾ ਰੈਂਬੋ। ਮਾਲੇ ਨੇ, ਸਾਡੇ ਭਰਾ ਨੇ, ਰਿਸ਼ਪਾਲ ਨੇ, ਆਰਮੀ ਵਾਲੇ ਨੇ ਦਿੱਤਾ ਨਾਂ, ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋ ਗਈ ਹੈ। ਸਤਕਾਰ ਹੈ। ਆਓ ਕਿ ਜਿਉਂਦੀ ਰਹਿ ਖੇਡ ਕਬੱਡੀ ਨਹੀਂ ਮੈਂ ਤੇਰਾ ਦਿੱਥਾ ਖਾਵਾਂ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਲੱਗਿਆ ਜ਼ੋਰ, ਪੁਆਇੰਟ ਜਿਹੜਾ ਰੇਡਰ ਦਾ ਹੈ। ਲੈ ਵੀ ਘਾਂਗੇ ਵਾਲਿਆ, ਮਠੱਡਿਆਂ ਵਾਲੇ ਤੇਰੇ ਲਈ ਮੁਬਾਰਕਬਾਦ ਭੇਜਦੇ ਐ। ਸੱਤਾ ਮਠੱਡਾ, ਭਿੰਦਾ ਮਠੱਡਾ, ਪਾਲਾ ਸਹੋਤਾ, ਕੁਲਵਿੰਦਰ ਸਹੋਤਾ, ਔਰ ਕਹਿੰਦੇ ਵੀ ਘਾਂਗੇ ਵਾਲੇ ਤੇ ਸਾਨੂੰ ਮਾਣ ਹੈ, ਸਾਡਾ ਛੋਟਾ ਵੀਰ ਹੈ, ਅੱਜ ਦੇ ਮੇਲੇ ਦੀ ਮੁਬਾਰਕਬਾਦ ਦੇ ਦੀ। ਆਹ ਦਬੁਰਜੀ ਵਾਲਾ 6100 ਦੀ ਪਾ ਕੇ ਆਪਣੀ ਟੀਮ ਦੇ ਲਈ ਵਾਪਸ ਗਿਆ। ਚਲੋ ਨੌਜਵਾਨਾਂ, ਪਾਓ ਗੱਭਰੂਆ ਕਬੱਡੀ।
ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪੈਣ ਲੱਗੀ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਅਮਿਤ ਧਨੌਰੀ ਵਾਲਾ ਨੌਜਵਾਨ, ਇਹ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਮਾਲਵਾ ਦੀ ਖੇਡ ਕਲੱਬ ਵੱਲੋਂ ਖੇਡ ਆਇਆ ਅਮਿਤ ਕਹਿੰਦੇ ਧਨੌਰੀ ਪਿੰਡ ਦਾ। ਇੱਧਰ ਦੋਦੇ ਵਾਲੇ ਸੰਦੀਪ ਦਾ ਯਾਰ ਕਹਿੰਦੇ ਦੀਪ ਆਇਆ ਹੋਇਆ। ਆਓ ਦਿਲੋਂ ਧੰਨਵਾਦ ਹੈ। ਆਓ ਦੇਖ ਲੈ ਲਾਟੋ ਵਾਲਿਆ, ਉਹਨਾਂ ਨੇ ਧਨੌਰੀ ਵਾਲਾ ਫੜ ਲਿਆ। ਅੱਜ ਘਾਂਗੇ 'ਚ ਦੇਖੀ ਚੱਲਿਓ ਬਣਦਾ ਕੀ ਹੈ। ਵੀ ਘਰੇ ਜਾ ਕੇ ਇਹ ਨਾ ਆਖੂ ਵੀ ਮੈਂ ਸੌਖੀਆਂ ਹੀ ਪਾਤੀਆਂ, ਵੀ ਮੈਂ ਸੌਖੀਆਂ ਹੀ ਮੋੜਤੀਆਂ। ਇਹ ਰੁਪਿੰਦਰ ਬਾਈ ਦੂਜਾ ਮੇਲਾ, ਉਹ ਤੀਜੇ ਤੇ ਕੀ ਬਣੂ?
ਜੇ ਤੇ ਵੀ ਮੇਰੇ ਵੀਰੋ ਆਪਾਂ ਸਿਰਾ ਕਰਵਾਉਣ ਵਾਲੀ ਗੱਲ ਕਰਾਂਗੇ, ਗੁਰੂ ਮਹਾਰਾਜ ਮਿਹਰ ਕਰਨ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਭੂਰੀਆ। ਲੈ ਵੀ ਗੁਰਵਿੰਦਰ, ਅਗਲੇ ਸਾਲ ਨਰੋਲ ਕਰਵਾ ਕੇ ਜਿਹੜੀਆਂ ਬੁੱਕ ਕੀਤਾ ਨਾ ਆਪਾਂ 8 ਟੀਮਾਂ ਦੇ ਲਾਸਟ ਦਿਨ ਉਹਨਾਂ ਦੇ ਮੁਕਾਬਲੇ ਕਰਵਾਵਾਂਗੇ, ਫਿਰ ਲੇਟ ਬਹੁਤ ਹੋ ਜਾਈਦਾ। ਸੋ ਆਪਾਂ ਇੱਕ ਦਿਨ ਪਹਿਲਾਂ ਨਰੋਲ ਜਿਹੜੇ ਮੈਚ ਕਰਵਾ ਦਿਆਂਗੇ। ਕਹਿੰਦਾ ਬਾਈ ਪਿਛਲੇ ਸਾਲ ਨਾਲੋਂ 40 ਮਿੰਟ ਦਾ ਫਰਕ ਪਾਤਾ। ਇਹਨਾਂ ਨੂੰ ਭਾ ਦੇ ਡਰੋਲੀ ਵਾਲਿਆ, ਇਹਨਾਂ ਨੂੰ ਭਾ ਦੇ ਕਿ ਪਿੱਛੇ ਲੋਕ ਬਹੁਤ ਵੇਖੀ ਜਾਂਦੇ ਆ, ਇਕੱਲੇ ਤੁਸੀਂ ਨਹੀਂ ਗਰਾਊਂਡ ਦੇ ਵਿੱਚ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੱਗੂ ਦੀ ਰੇਡ, ਮਲੂਕ ਅਲੀ ਮਲੂਕਾ, ਮਲੂਕ ਅਲੀ ਕਰਦਾ ਕੋਸ਼ਿਸ਼। ਵੀਰੇ ਇੱਕ ਮੇਰੀ ਬੇਨਤੀ ਹੈ, ਮੇਰਾ ਛੋਟੇ ਵੀਰੋ, ਤੁਸੀਂ ਮੈਥੋਂ ਗੱਲ ਕਹਿ ਹੋ ਜਾਂਦੀ ਹੈ, ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਹੋ। ਆਹ ਜਾਲ ਤੇ ਖੜ ਕੇ ਦੇਖਿਆ ਕਰੋ, ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਵੱਜਦਾ ਜਾਲ ਨਾਲ, ਤੇ ਸਵੇਰ ਤੋਂ ਆ ਕੇ ਖੜ ਜਾਂਦੇ, ਇਹਨਾਂ ਦਾ ਕਸੂਰ ਕੀ ਹੈ ਯਾਰ, ਦੱਸੋ ਮੈਨੂੰ।
ਉਧਰ ਕਹਿੰਦੇ ਦੀਪ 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 ਦੀਪ, ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਉਹ ਅਣਦਾਣੇ ਵਾਲੇ ਨੇ ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਅੱਗੇ
4000 ਰੁਪਇਆ ਕਲੱਬ ਵੱਲੋਂ 1100 ਰੁਪਇਆ ਜਸਵਿੰਦਰ ਮੱਗੋ ਜੀ ਵੱਲੋਂ ਤੇ ਸ਼ੰਕਰ ਜੀ 5000 ਰੁਪਇਆ ਤੁਸੀਂ ਪੁੱਜਦਾ ਕਰ ਦਿਓ ਇਧਰਲੇ ਪਾਸਿਓਂ। ਸ਼ੰਕਰ ਬਾਈ ਨੇ 5000 ਲਾਇਆ ਸੀਗਾ, ਆਹ ਲਾ ਲਿਓ ਹਿਸਾਬ ਵੀ ਕਿੰਨੇ ਪੈਸੇ ਹੋ ਗਏ ਐ। ਔਰ ਇਹ ਮਾਹ ਦੇ ਗੱਫੇ ਜਿਹੜੇ ਦਿੱਤੇ ਜਾ ਰਹੇ ਆ। ਲਓ ਸਾਹਮਣੇ ਅਗਲੀ ਕਬੱਡੀ ਧਨੌਰੀ ਵਾਲਾ ਅਮਿਤ ਪਾਉਂਦਾ raid. Second semi final match 72 kilo ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚਣ। ਆਹ ਕਮਾਲੀਆ ਰੈਂਬੋ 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 ਰੈਂਬੋ, ਪਰ ਦੂਜੇ ਪਾਸੇ ਚੜ੍ਹਦੀ ਬਰੇਸ਼ ਮੁੱਛ ਫੁੱਟ ਗੱਭਰੂ।
ਆਓ ਸਾਹਮਣੇ ਗੱਭਰੂ ਗੱਭਰੂ ਗੱਭਰੂ, ਜੇ ਕਿਤੇ ਬਿੱਲਾ ਹੁੰਦਾ ਉਹਨੇ ਕਹਿਣਾ ਸੀ ਸਿਰ ਆਓ ਗੱਭਰੂ ਆ। ਦਿਲੋਂ ਦੁਆਵਾਂ ਨੇ। ਆਓ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ, ਇਹ ਬੁਰੀਆ ਕਹਿੰਦੇ ਕਬੱਡੀ ਪਾ ਰਿਹਾ, ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਅੱਜ ਕਹਿੰਦੇ ਘਾਂਗੇ ਪਿੰਡ ਦੀ ਧਰਤੀ ਹੈ, ਆਓ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਆਓ ਚੋਟੀ ਦੇ ਮੁਕਾਬਲੇ ਚੱਲਦੀ ਆ। ਆ ਕਹਿੰਦੇ ਅੰਮ੍ਰਿਤਾ ਖਾਲੀ ਪਿਸਤੌਲ ਨਾਲ ਉਹ ਜਿਉਣਾ ਨਹੀਂ ਫੜਿਆ ਜਾਣਾ, ਖਾਲੀ ਪਿਸਤੌਲ ਨਾਲ ਉਹ ਜਿਉਣਾ ਨਹੀਂ ਫੜਿਆ ਜਾਣਾ। ਰੁਪਿੰਦਰਾ ਜੱਗੂ ਏ,
ਆ ਜੱਗੂ ਇਸ ਵੇਲੇ ਸੈਦੋ ਵਾਲੀਆ ਕਪੂਰਥਲੀਆ। 1 ਮਾਰਚ ਨੂੰ ਕਪੂਰਥਲੇ ਦੇ ਵਿੱਚ ਵੀ ਵੱਡਾ ਮੇਲਾ ਹੋਣਾ ਹੈ। 11 ਫਰਵਰੀ ਨੂੰ ਬਾਗੜੀਆਂ ਵਾਲਾ ਕਾਲਾ ਸੱਦੇ ਦੇ ਰਿਹਾ। ਆਓ ਸਾਹਮਣੇ ਵੱਡੇ ਖੇਡ ਮੇਲੇ, ਵੱਡੀਆਂ ਚੈਂਪੀਅਨਸ਼ਿਪਾਂ 14 ਤੇ 15 ਮਾਰਚ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੀ ਹੋਵੇਗੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ 8 ਮਾਰਚ ਨੂੰ ਜਮਰੇੜੀ ਦੀ ਚੈਂਪੀਅਨਸ਼ਿਪ ਦਾ ਵੀ ਸੱਦਾ ਹੈ। ਔਰ ਬੂਟੇ ਉਮਰੀਆਣੇ ਦੇ ਲਈ ਵੱਡਾ ਸਰਪ੍ਰਾਈਜ਼ ਕਿੱਥੇ ਹੋਊਗਾ? ਆ ਭੂਤੀ ਵਾਲੇ ਦੇ ਵਿੱਚ ਹੋਣਾ ਮੇਰੇ ਮਿੱਤਰੋ। ਸੱਚੇ ਪਾਤਸ਼ਾਹ ਮਿਹਰ ਕਰੇ। ਫੋਨ ਹੀ ਹੁਣੇ ਆਇਆ ਲਾਲ ਜੋਲ, ਕਹਿੰਦਾ ਵੀ ਆਪਾਂ ਮਾਨ ਸਨਮਾਨ ਵੱਡਾ ਕਰਾਂਗੇ। ਅੱਛਾ ਸੌਰੀ, ਜੋਗਾ ਸਰਪੰਚ ਭੂਤੀ ਵਾਲੇ ਵੱਲੋਂ ਵੱਡੇ ਮਾਨ ਸਨਮਾਨ ਬੂਟੇ ਉਮਰੀ ਵਾਲੇ ਦੇ ਲਈ ਹੋਣਗੇ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਅਮਿਤ ਧਨੌਰੀ ਪਾਉਂਦਾ ਰੇਡ। ਫਰਿਆਦ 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 ਤੇ ਅਮਿਤ, ਅਮਿਤ ਤੇ ਫਰਿਆਦ, ਅਮਿਤ ਤੇ ਫਰਿਆਦ, ਲੱਗੂ ਜੱਫਾ ਕਿ ਨਹੀਂ? ਪਰ ਮੁੰਡਾ
ਆਓ ਮੁੰਡਾ ਨਿਕਲ ਗਿਆ, ਫਜੇ ਮੁੰਡਾ ਨਿਕਲ ਗਿਆ। ਗਗਨ ਸੰਧੂ ਤੇ ਜਸਕਰਨ ਕਹਿੰਦੇ ਵੀ ਛਾਜੀ ਦੀਆਂ ਦੋ ਪੈ ਗਈਆਂ ਤੇ ਦੋ ਤੇ 1000 ਦੇਵਾਂਗੇ। ਉਹ ਜਦੋਂ ਦੋ ਪੈ ਗਈਆਂ ਤੇ ਦੋਵਾਂ ਤੇ 1000। ਉਧਰ ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਉਹ ਦਬੁਰਜੀ ਵਾਲਾ ਬੂਟੇ ਦੇ, ਬੂਟੇ ਦੇ, ਬੂਟੇ ਦੇ, ਬੂਟੇ ਦੇ ਦਬੁਰਜੀ ਵਾਲਾ ਭਜਾਤਾ ਭਜਾਤਾ ਭਜਾਤਾ।
ਆ ਲੈ ਆ ਲੈ,
ਆ ਆ ਆ ਆ ਆ ਆ ਸਵਾਦ ਆ,
ਆਹੀ ਕੁਝ ਚਾਹੁੰਦੇ ਸੀ। ਆ ਦੇਖ ਲੈ ਕਿੱਦਾਂ ਭਾਊ ਰੌਲਾ ਪਾਉਂਦੇ ਜੇ। ਉਹ ਸਵਾਦ ਆ ਗਿਆ ਕਿ ਨਹੀਂ ਫਿਰ?
ਉਹ ਸਵਾਦ ਸਵਾਦ ਆ ਗਿਆ, ਦੁੱਖ ਟੁੱਟ ਗਏ।
5000 ਰੁਪਇਆ ਦਸ਼ਮੇਸ਼ ਸਪੋਰਟਸ ਕਲੱਬ ਘਾਂਗੇ ਵੱਲੋਂ ਹੈ। 5000 ਰੁਪਇਆ ਦੀਪ ਦਬੁਰਜੀ ਦੇ ਲਈ ਦਸ਼ਮੇਸ਼ ਸਪੋਰਟਸ ਕਲੱਬ ਘਾਂਗੇ ਵੱਲੋਂ। ਆਓ ਜੱਗੂ, ਜੱਗੂ ਤੇ ਜੱਗੂ, ਜੱਗੂ ਤੇ ਜੱਗੂ। ਪਰ ਯਾਰ ਪਲੀਜ਼ ਇੱਕ ਮਿੰਟ ਮੈਚ ਰੋਕਿਓ, ਮੈਚ ਰੋਕਿਓ, ਇੱਕ ਮਿੰਟ, ਇੱਕ ਮਿੰਟ, ਮੈਂ ਨਾਲ ਹੋਊਗਾ ਹੁਣ, ਕੋਈ ਬੇਇੱਜ਼ਤੀ ਨਾ ਫੀਲ ਕਰਿਓ, ਮੇਰੀ ਬੇਨਤੀ ਹੈ ਬਾਈ ਜੀ।
ਇਹਨਾਂ ਨੂੰ ਪੁੱਛੋ ਯਾਰ ਖੜੇ ਕਰਦੇ ਕੀ ਵਿੱਚ।
ਫੜ ਕੇ ਬਾਹਰ ਕਰਦਾ ਆ ਦੁਨੀਆ ਯਾਰ ਸਵੇਰ ਤੋਂ ਲੈ ਕੇ ਬੈਠੀ ਹੈ, ਠੰਡ ਦਾ ਮੌਸਮ ਹੈ, ਕਬੱਡੀ ਵੇਖਣ ਆਏ, ਇਹਨਾਂ ਨੂੰ ਕਬੱਡੀ ਵੇਖ ਲੈਣ ਦਿਓ ਯਾਰ ਪਲੀਜ਼। ਕਰਾਓ ਜੀ ਮੈਚ ਸ਼ੁਰੂ।
ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਧਰ ਫਿਰ ਕਹਿੰਦੇ ਸ਼ਾਜੀ ਆ ਗਗਨ ਦੇ ਜਸਕਰਨ ਕਹਿੰਦੇ ਪਹਿਲੀ 1000 ਦੀ। ਚਾਰੇ ਕਹਿੰਦੇ ਤਿਆਰ ਨੇ ਅੰਮ੍ਰਿਤ ਵਰਗੇ, ਉਹ ਬੂਟੇ ਵਰਗੇ ਵੱਡੇ ਮਾਲਣੇ ਮੇਰੇ ਮਿੱਤਰੋ। ਆਓ ਸਕਰੀਨ ਬੋਰਡ ਤੇ ਧਿਆਨ ਮਾਰੀਏ ਤੇ ਦਿਲ ਧੱਕ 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 ਧੱਕ, ਉਹ ਦਿਲ ਧੱਕ ਧੱਕ ਕਰਦੇ ਆ। ਏ ਆਓ ਸ਼ਾਜੀ ਭੱਜ ਗਿਆ, ਰੁਪਿੰਦਰ ਬਾਈ ਮੁੰਡਾ ਆ ਗਿਆ।
ਅੱਜ 19 ਤਰੀਕ ਹੈ ਤੇ ਜਿਹੜਾ ਜਾਫੀ ਕਹਿੰਦੇ ਹੁਣ ਜੱਫਾ ਲਾ ਦੂਗਾ, ਜਸਵਿੰਦਰ ਮੱਗੋ ਸਰਪੰਚ ਜਿੱਤ ਗੱਲ ਵਾਲਾ ਕਹਿੰਦਾ 1900 ਦੇਵਾਂਗੇ। 19 ਤਰੀਕ 1900 ਦਾ ਜੱਫਾ ਜਦੋਂ ਹੁਣ ਲੱਗ ਜੂ, ਪਹਿਲਾਂ 1900 ਦੀ ਗੱਲ ਹੋਣੀ ਜਸਵਿੰਦਰ ਮੱਗੋ ਵੱਲੋਂ ਮੇਰੇ ਮਿੱਤਰੋ। ਆਹ ਸਾਹਮਣੇ ਵੇਖਦਾ ਵੀ ਮਲੂਕ ਜਾਂ ਫਿਰ ਫਰਿਆਦ ਹੈ, ਫਰਿਆਦ ਹੈ, ਫਰਿਆਦ ਆ 1900 ਸਾਹਿਬ ਨੌਜਵਾਨਾਂ ਜਸਵਿੰਦਰ ਮੱਗੋ ਸਰਪੰਚ ਵੱਲੋਂ ਇਹ ਮਾਨ ਸਨਮਾਨ ਆਏ ਹੈ। ਕਰਮਜੀਤ ਸਿੰਘ ਘਣਗਸ ਭੂਰੀਆ ਸ਼ੀਸ਼ਰ ਇੰਗਲੈਂਡ ਦੇ ਖੇਡ ਸੀਜ਼ਨ ਦਾ ਪਹਿਲੇ ਨੰਬਰ ਦਾ ਰੇਡਰ, ਅਮਰੀਕਾ ਸਿਰੇ ਦਾ ਰੇਡਰ ਹੈ, ਪਰ ਸਾਹਮਣੇ ਬਰਸਾਲਪੁਰੀਆਂ ਨੇ ਅੱਜ ਜੱਫਿਆਂ ਵਾਲੀ ਕਹਿੰਦੇ ਗੱਲਬਾਤ ਵੱਡੀ ਕਰ ਦਿੱਤੀ ਹੈ, ਗੱਲਬਾਤ ਵੱਡੀ ਕਰ ਦਿੱਤੀ ਹੈ, ਗੱਲਬਾਤ। ਕਹਿੰਦਾ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਓਏ ਹੱਲਾ ਗੋਲਾ ਰੱਖੀ ਨਾ ਕਰਾ ਕੇ ਪਤਲੋ ਤੇ ਕੰਮ ਕਰ ਦੱਸ ਤੇਰਾ ਕੀ ਚੋਬਰਾ। ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ। ਆਓ ਜੱਗੂ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਅੱਜ। ਕਹਿੰਦੇ ਸਾਡੇ ਗੁਰਵਿੰਦਰ ਦੇ ਪਿੰਡ ਆਓ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਆਓ ਸਾਰਾ ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਏ, ਫਿਰੋਜ਼ਪੁਰ ਉਹ ਪ੍ਰਾਊਡ ਤੇ ਹੋਵੇਗਾ ਨੰਬਰ ਜੱਗੂ ਦਾ। ਉਹ ਵੱਡੇ ਬਾਈ ਸ਼ਾਜੀ ਤੁਰ ਪਿਆ।
ਸ਼ਾਜੀ ਫੇਰ ਤੁਰ ਪਿਆ, ਸ਼ਾਜੀ ਫੇਰ ਤੁਰ ਪਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਸ਼ਾਜੀ ਸ਼ੰਕਰ ਸੰਧੂ ਜੀ ਮੇਰੇ ਨਾਲ ਕੇ ਗਰਾਊਂਡ ਦੇ ਵਿੱਚ ਜ਼ਰੂਰ ਸੰਪਰਕ ਕਰ ਲੈਣ। ਸ਼ੰਕਰ ਸੰਧੂ ਜੀ USA ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰ ਕਾਕਾ ਵੀ ਕਹਿੰਦੇ ਯੂਕੇ ਦੇ ਵਿੱਚ ਬੈਠਾ ਆਨੰਦ ਮਾਣਦਾ ਵੀ ਪਿੰਡ ਦਾ ਮੇਲਾ ਵੱਡਾ ਹੋ ਗਿਆ। ਆਓ ਸਾਹਮਣੇ ਸੱਚੇ ਪਾਤਸ਼ਾਹ ਦੀ ਮਿਹਰ ਹੈ। ਸ਼ਾਹ ਜੀ ਨੂੰ ਕਹਿੰਦੇ ਫੋਰਚੂਨਰ ਗੱਡੀ ਦਾ ਮਾਨ ਸਨਮਾਨ ਪਿਛਲੇ ਦਿਨੀ ਬਖਸ਼ਿਆ ਗਿਆ ਪਿੰਡ ਦੇ ਮੇਲੇ ਤੇ। ਕਹਿੰਦਾ ਬਾਈ ਕੋਈ ਸਮਾਂ ਸੀ ਮੱਝਾਂ ਝਾਰਦੇ ਹੁੰਦੇ ਸੀਗੇ ਤੇ ਸੋਚਿਆ ਹੀ ਨਹੀਂ ਸੀਗਾ ਯਾਰ ਵੀ ਸਾਈਕਲ ਵੀ ਲੈ ਲਾਂਗੇ। ਅੱਜ ਫੋਰਚੂਨਰਾਂ, ਅੱਜ ਹਾਰਲੇ, ਅੱਜ ਵੱਡੇ ਵੱਡੇ ਮਾਨ ਸਨਮਾਨ ਇਹ ਅੱਲਾਹ ਤਾਲਾ ਦੀ ਮਿਹਰ ਹੈ, ਅੱਲਾਹ ਤਾਲਾ ਦੀ ਮਿਹਰ ਹੈ। ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ, ਉਹਦੀ ਬਖਸ਼ਿਸ਼ ਦੇ ਨਾਲ ਮੇਰੇ ਵੀਰੋ ਸਾਰਾ ਕੁਝ ਹੁੰਦਾ ਹੈ।
ਉਹਦੀ ਕਿਰਪਾ ਦੇ ਨਾਲ ਕਹਿੰਦੇ ਸਾਰਾ ਕੁਝ ਹੁੰਦਾ ਹੈ, ਉਹਦੀ ਮਰਜ਼ੀ ਦੇ ਨਾਲ ਸਾਰਾ ਕੁਝ ਹੁੰਦਾ ਹੈ। ਆਹ ਰੇਡ ਪੈ ਰਹੀ ਹੈ ਉਧਰ ਕਹਿੰਦੇ ਗਗਨ ਦੇ ਜਸਕਰਨ ਨੇ ਸ਼ਾਜੀ ਦਾ 1000 ਪੁੱਜਦਾ ਕਰਤਾ। ਰਾਣੇ 1000 ਲੈ ਜੀ ਨੌਜਵਾਨ। ਆਓ ਸ਼ਾਜੀ ਦਾ ਗਗਨ ਤੇ ਜਸਕਰਨ ਨੇ।
ਅਮਰੀਕ ਉਧਰ 50,675 ਦਰਸ਼ਕ kabaddi365 ਤੇ ਜੁੜੇ ਨੇ ਤੇ ਬਾਕੀਆਂ ਦਾ ਪਤਾ ਨਹੀਂ ਕਿੰਨੇ ਕੁ ਜੁੜੇ ਹੋਣਗੇ।
ਇਹ ਗੱਲ ਕਹਿੰਦੇ ਲੱਖ ਤੋਂ ਉੱਤੇ ਚੱਲ ਗਈ, ਉਹ ਗੱਲ ਲੱਖ ਤੋਂ ਉੱਤੇ ਚੱਲ ਗਈ ਹੈ। ਲੈ ਵੀ ਗੁਰਵਿੰਦਰਾ ਮੁਬਾਰਕਾਂ। ਬਿੱਲਾ ਬਾਈ ਕਹਿੰਦਾ ਨਾ ਲਾੜ ਹੋਣੀ ਬੱਲੀ ਹੋਣੀ ਕਹਿੰਦੇ ਵੀ ਸਾਡੇ ਵਾਲੇ ਨੂੰ ਮੁਬਾਰਕਾਂ ਦੇ ਦਿਓ, ਕਿਉਂਕਿ ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਗੀ। ਉਹ ਤੇ ਨਾਲ ਲੈਣ ਦੇ, ਉਹ ਦਿਨ ਆ ਗਏ। ਇੱਧਰ ਕਹਿੰਦੇ ਕਬੱਡੀ ਪੈ ਰਹੀ ਹੈ, ਉਧਰ ਕਹਿੰਦੇ ਦੀਮੇ ਵਾਲੀ ਆ। ਮਾਹੌਲ ਜ਼ਿੰਦਗੀ ਦਾ ਚੋਟੀ ਦਾ ਮੇਲਾ ਚੱਲਦਾ ਹੈ। ਰੁਪਿੰਦਰ ਹੁਣ ਪੁੱਛ ਕੇ ਆਪਦੀ ਆਵਾਜ਼ ਜੀ 'ਚ ਆਇਆ ਸਵਾਦ।
13.5 14 ਨੰਬਰ ਨੇ, 13.5 14 ਨੰਬਰ ਨੇ, ਪਲੀਜ਼ ਰਾਣੇ।
ਆ ਮੁਕੋਇਆ ਕਿਹਨੇ ਸੀ, ਮਾੜਾ ਜਿਹਾ ਵੇਖੋਗਾ। ਰਾਣੇ ਬਾਈ ਪੈਸੇ ਲੈ ਕੇ ਜਾਇਓ ਸ਼ਾਜੀ ਦੇ ਰਾਣੇ। ਨਹੀਂ ਰਾਣੇ, ਦੂਜੇ ਪਾਸੇ ਨੂੰ ਜਿੱਧਰ ਤੇਰੀ ਸੱਜੀ ਬਾਂਹ। ਆ ਜਾ ਰਾਣਾ ਤੇ ਰਾਣਾ ਹੈ।
ਭਾਫਾਂ ਨਿਕਲਦੀਆਂ ਭਾਫਾਂ ਹੈਂ, ਆਉਂਦਾ ਸਵਾਦ ਫਿਰ ਫਾਜ਼ਿਲਕਾ ਵਾਲਿਓ। ਆਓ ਕਾਂਗਾ ਕਾਂਗਾ ਹੋਈ ਪਈ ਐ। ਆਓ ਬਾਪੂ ਚੰਨਣ ਸਿਉਂ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋ ਵਾਲੀਆ, ਸੈਦੋ ਵਾਲੀਆ, ਸੈਦੋ ਵਾਲੀਆ ਮਸ਼ਹੂਰ, ਪਰ ਇਹ ਕਬੱਡੀ ਦਾ ਰੈਂਬੋ, ਪਰ ਰੈਂਬੋ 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 ਹਾਕਮਾਲ, ਹਾਕਮਾਲ ਪਿੰਡ। ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ। ਇਹ ਹਾਕਮ ਵਾਲੀਆ ਰੈਂਬੋ ਹੈ। ਗਗਨ, ਗਗਨ ਵੀ ਭੱਜ ਕੇ ਆਇਆ ਹੈ। ਮੈਂ ਸਮਾਪਤ। 11.5 ਬਰਸਾਲਪੁਰ ਤੇ 14 ਸ਼ੱਕਰਪੁਰ।